ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਬਹੁਤ ਹੀ ਡਿਮਾਂਡਡ ਆ, ਕਿਉਂਕਿ ਬਹੁਤ ਵਾਰੀ ਮੈਨੂੰ ਇਹ ਡਿਮਾਂਡ ਆ ਚੁੱਕੀ ਆ ਕਿ ਮੈਡਮ ਜੀ, ਸਾਨੂੰ ਤੁਸੀਂ ਇਹ ਵੀਡੀਓ ਬਣਾ ਕੇ ਦੱਸੋ। ਵੈਸੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ ਚੈਨਲ ਤੇ ਆਪਾਂ ਬਹੁਤ ਵਾਰੀ, ਕਿਉਂਕਿ ਜਿਵੇਂ ਨੰਬਰ ਦਿੱਤਾ ਹੁੰਦਾ ਵੀਡੀਓ ਦੇ ਵਿੱਚ, ਆਪਾਂ ਅਚਾਰ ਪੰਜੀਰੀਆਂ ਦਾ ਕੰਮ ਕਰਦੇ ਆ ਤੇ ਲੋਕੀ ਆਰਡਰ ਆਪਾਂ ਨੂੰ ਦਿੰਦੇ ਆ ਜਿਵੇਂ ਭੈਣ ਭਰਾ, ਤੇ ਉਹਨਾਂ ਕੋਲ ਨੰਬਰ ਤਾਂ ਆਪਣਾ ਗਿਆ ਹੁੰਦਾ ਵਾ। ਤੇ ਬੜਾ WhatsApp ਤੇ ਵੀ ਮੈਨੂੰ ਮੈਸੇਜ ਕਰ ਰਹੇ ਸੀਗੇ, ਫਿਰ ਫੋਨ ਵੀ ਕਰਕੇ ਕਈ ਭੈਣਾਂ ਨੇ ਕਿਹਾ ਕਿ ਮੈਡਮ ਜੀ, ਸਰਦੀਆਂ ਆ ਗਈਆਂ, ਸਾਨੂੰ ਇਹ ਜਿਹੜੀ ਵੀਡੀਓ ਦੁਬਾਰਾ ਬਣਾ ਕੇ ਦੱਸੋ। ਕਿਉਂਕਿ ਕਈ ਲੋਕ ਪਤਾ ਕੀ ਕਰਦੇ ਆ, ਥੋੜੀ ਜਿਹੀ ਵੀਡੀਓ ਵੇਖਣਗੇ ਤੇ ਬਾਕੀ ਅੱਗੇ ਮੁੜ ਕੇ ਫਿਰ ਸਕਿਪ ਕਰਕੇ ਐਂਡ ਤੇ ਚਲ ਜਾਂਦੇ ਆ। ਜਿਹੜੀ ਅਧੂਰੀ ਜਾਣਕਾਰੀ ਆ, ਉਹ ਤੁਹਾਨੂੰ ਪਤਾ ਵਾ ਵੀ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੀ ਹੈ। ਇਸ ਕਰਕੇ ਜਿਹੜੀ ਵੀਡੀਓ ਵਾ ਉਹ ਪੰਜ ਮਿੰਟ ਦੀ, ਦਸ ਮਿੰਟ ਦੀ ਜਾਂ ਪੰਦਰਾਂ ਮਿੰਟ ਦੀ, ਪਲੀਜ਼ ਤੁਹਾਨੂੰ ਜਿਹੜੇ ਪੰਦਰਾਂ ਮਿੰਟ ਆਪਣੀ ਲਾਈਫ ਵਾਸਤੇ ਕੱਢ ਕੇ ਸੁਣ ਲਿਆ ਕਰੋ, ਜਿਹੜੀ ਕਿ ਤੁਹਾਡੀ ਲਾਈਫ ਵਾਸਤੇ ਹੁੰਦੀ ਹੈ ਜਾਣਕਾਰੀ ਵਾਲੀ। ਚਲੋ ਆਮ ਜਿਹੜੀਆਂ ਨੱਚਣ ਖੇਡਣ ਵਾਲੀਆਂ ਵੀਡੀਓ, ਉਹ ਸਗੋਂ ਆਪਾਂ ਸਾਰੀਆਂ ਵੇਖਦੇ ਆ, ਉਹ ਕਿਤੇ ਤੁਸੀਂ ਸਕਿਪ ਵੀ ਕਰ ਦੋਗੇ ਨਾ ਤਾਂ ਕੋਈ ਗੱਲ ਨਹੀਂ, ਪਰ ਜਿਹੜੀ ਜਾਣਕਾਰੀ ਵਾਲੀ ਵੀਡੀਓ, ਜ਼ਰੂਰੀ ਨਹੀਂ ਮੈਂ ਕਹਿੰਦੀ ਕਿ ਮੇਰੀ ਵੀਡੀਓ ਹੀ, ਕਿਸੇ ਦੀ ਵੀ ਵੀਡੀਓ ਤੁਸੀਂ YouTube ਤੇ ਦੇਖ ਰਹੇ ਹੋ, ਜੇ ਕਿਸੇ ਚੀਜ਼ ਦੀ ਤੁਸੀਂ ਜਾਣਕਾਰੀ ਲੈਣੀ ਆ, ਚਾਹੇ ਕੋਈ ਆਪਣੀ ਸਿਹਤ ਬਾਰੇ ਤੁਸੀਂ ਸੁਣ ਰਹੇ ਹੋ, ਤਾਂ ਵੀਡੀਓ ਨੂੰ ਪਲੀਜ਼ ਪੂਰਾ ਸੁਣਿਆ ਕਰੋ, ਵਿੱਚ ਸਕਿਪ ਨਾ ਕਰਿਆ ਕਰੋ। ਆ ਜਿਹੜੀ ਲਾਸਟ ਵੀਡੀਓ ਆਪਾਂ ਪਾਈ ਆ, ਇਹਦੇ ਵਿੱਚ ਮੈਂ ਸਪੈਸ਼ਲੀ ਉੱਤੇ ਥੰਬਨੇਲ ਤੇ ਵੀ ਲਿਖਿਆ, ਵੀਡੀਓ ਦੇ ਵਿੱਚ ਵੀ ਬੋਲਿਆ ਆਪਾਂ, ਟਾਈਟਲ ਦੇ ਵਿੱਚ ਵੀ ਲਿਖਿਆ ਵਾ ਵੀ ਸਪੈਸ਼ਲ ਔਰਤਾਂ ਵਾਸਤੇ ਪੰਜੀਰੀ, ਸਿਰਫ ਔਰਤਾਂ ਹੀ ਉਹ ਪੰਜੀਰੀ ਖਾ ਸਕਦੀਆਂ ਨੇ। ਪਰ ਫਿਰ ਵੀ ਬੜੇ ਹੀ ਕਮੈਂਟ ਆ ਰਹੇ ਉਹਦੇ ਵਿੱਚ ਵੀ, ਤੇ ਮੈਨੂੰ WhatsApp ਤੇ ਵੀ ਇਹ ਜਿਹੜੇ ਮੈਸੇਜ ਆ ਰਹੇ ਸੀਗੇ ਕਿ ਮੈਡਮ ਜੀ, ਸਾਡਾ ਅਠਾਈ ਸਾਲਾਂ ਦਾ ਬੱਚਾ ਉਹ ਖਾ ਸਕਦਾ, ਚਾਹੇ ਮੈਡਮ ਜੀ ਇਹਨੂੰ ਛੋਟੇ ਬੱਚੇ ਖਾ ਸਕਦੇ ਆ, ਮੈਡਮ ਜੀ ਇਹਨੂੰ ਅਸੀਂ ਆਪਣੇ ਘਰ ਵਾਲੇ ਵਾਸਤੇ ਬਣਵਾ ਸਕਦੇ ਆ। ਦੇਖੋ, ਪੰਜੀਰੀਆਂ ਬੜੇ ਤਰ੍ਹਾਂ ਦੀਆਂ ਹੁੰਦੀਆਂ। ਬੱਚਿਆਂ ਵਾਸਤੇ ਪੰਜੀਰੀ ਵੱਖਰੀ ਹੁੰਦੀ ਆ, ਬਜ਼ੁਰਗਾਂ ਵਾਸਤੇ ਵੱਖਰੀ ਹੁੰਦੀ ਆ, ਜਵਾਨਾਂ ਵਾਸਤੇ ਵੱਖਰੀ ਹੁੰਦੀ ਆ, ਔਰਤਾਂ ਵਾਸਤੇ ਵੱਖਰੀ ਹੁੰਦੀ ਆ। ਤੇ ਇੱਕ ਹੁੰਦੀ ਆ ਜੀ ਸਾਰੇ ਟੱਬਰ ਲਈ ਸਾਂਝੀ ਪੰਜੀਰੀ, ਜਿਹੜੀ ਕਿ ਆਮ ਆਪਣੇ ਘਰਾਂ ਦੇ ਵਿੱਚ ਰਲਾਉਂਦੇ ਆਪਾਂ ਸਾਰੇ ਸਰਦੀਆਂ ਦੇ ਵਿੱਚ ਰਲਾਉਂਦੇ ਆ ਨਾ, ਕਹਿ ਦਿੰਦੇ ਪੰਜੀਰੀ ਰਲਾਉਣੀ ਅੱਜ, ਉਹ ਹੁੰਦੀ ਆ ਸਾਰੇ ਆਪਾਂ ਉਹਨੂੰ ਖਾ ਸਕਦੇ ਆ। ਪਰ ਕਈ ਪੰਜੀਰੀਆਂ ਦੇ ਵਿੱਚ ਇਹੋ ਜਿਹੀਆਂ ਜੜੀ ਬੂਟੀਆਂ ਪਾਈਆਂ ਜਾਂਦੀਆਂ ਜਿਹੜੀਆਂ ਸਿਰਫ ਔਰਤਾਂ ਹੀ ਖਾ ਸਕਦੀਆਂ। ਕਈਆਂ ਦੇ ਵਿੱਚ ਇਹੋ ਜਿਹੀਆਂ ਜੜੀਆਂ ਬੂਟੀਆਂ ਪਾਈਆਂ ਜਾਂਦੀਆਂ ਕਿ ਜਿਹੜੇ ਸਿਰਫ ਮਰਦ ਹੀ ਖਾ ਸਕਦੇ ਆ। ਇਸ ਕਰਕੇ ਤੁਸੀਂ ਪਲੀਜ਼ ਵੀਡੀਓ ਜਿਹੜੀ ਸਾਰੀ ਸੁਣ ਲਿਆ ਕਰੋ। ਇਹਦੇ ਵਿੱਚ ਤੇ ਮੈਂ ਥੰਬਨੇਲ 'ਚ ਵੀ ਲਿਖਿਆ ਸੀ, ਟਾਈਟਲ 'ਚ ਵੀ ਲਿਖਿਆ ਸੀਗਾ, ਤੁਸੀਂ ਕਮ ਸੇ ਕਮ ਥੋੜਾ ਜਿਹਾ ਉੱਤੇ ਪੜ੍ਹ ਲਿਆ ਕਰੋ ਕਿ ਔਰਤਾਂ ਵਾਸਤੇ ਸਪੈਸ਼ਲ ਪੰਜੀਰੀ ਲਿਖਿਆ ਗਿਆ ਵਾ, ਇਹ ਸਿਰਫ ਔਰਤਾਂ ਹੀ ਖਾ ਸਕਦੀਆਂ ਨੇ, ਚਾਹੇ ਉਹ ਬਜ਼ੁਰਗ ਨੇ ਤੇ ਚਾਹੇ ਉਹ ਜਵਾਨ ਨੇ। ਤੇ ਜਿਹੜੀਆਂ ਬੱਚੀਆਂ ਨੇ, ਜਿਵੇਂ ਕਿ ਜਿਨ੍ਹਾਂ ਨੂੰ ਮੰਨ ਲਓ ਪੀਰੀਅਡ ਸਟਾਰਟ ਹੋ ਚੁੱਕੇ ਆ, ਉਹ ਵੀ ਤੁਸੀਂ ਉਹਨਾਂ ਨੂੰ ਵੀ ਖਵਾ ਸਕਦੇ ਹੋ। ਤੇ ਬਾਕੀ ਫੇਰ ਉਹੀ ਗੱਲ ਆ ਜਾਂਦੀ ਆ ਵੀ ਕੋਈ ਵੀ ਵੀਡੀਓ ਜਿਹੜੀ ਆ ਉਹ ਪੂਰੀ ਜਿਹੜੀ ਸੁਣਿਆ ਕਰੋ ਪਲੀਜ਼। ਤੇ ਜਿਹੜੀ ਅੱਜ ਵਾਲੀ ਵੀਡੀਓ ਵਾ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਕਿ ਅੱਜ ਵਾਲੀ ਵੀਡੀਓ ਹੈਗੀ ਹੈ ਜੀ ਇਹਨਾਂ ਇਹ ਸਪੈਸ਼ਲ ਔਲਿਆਂ ਦੇ ਉੱਤੇ। ਔਲਾ ਜਿਹੜਾ ਆਪਣੇ ਸਰੀਰ ਵਾਸਤੇ ਇੱਕ ਅੰਮ੍ਰਿਤ ਹੁੰਦਾ ਵਾ, ਜਿਹੜਾ ਕਿ ਅੱਖਾਂ ਵਾਸਤੇ ਵੀ ਵਧੀਆ, ਵਾਲਾਂ ਵਾਸਤੇ ਵੀ ਵਧੀਆ, ਆਪਣੀ ਸਕਿਨ ਵਾਸਤੇ ਵੀ ਵਧੀਆ, ਆਪਣੇ ਪੇਟ ਵਾਸਤੇ ਵੀ ਵਧੀਆ, ਆਪਣੇ ਦਿਲ ਵਾਸਤੇ ਵੀ ਵਧੀਆ। ਯਾਨੀ ਕਿ ਔਲੇ ਦਾ ਸੇਵਨ ਜਿਹੜਾ ਵਾ ਤੁਸੀਂ ਕਿਸੇ ਵੀ ਤਰੀਕੇ ਕਰੋ, ਤੁਹਾਡੀ ਬਾਡੀ ਦੇ ਉੱਤੇ ਫਾਇਦਾ ਹੀ ਹੋਊਗਾ। ਆਮ ਹੀ ਕਹਾਵਤ ਆ, ਬਹੁਤ ਵਾਰੀ ਆਪਾਂ ਵੀਡੀਓ 'ਚ ਬੋਲੀ ਆ ਵੀ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਜਿਹੜਾ ਉਹ ਬਾਅਦ 'ਚ ਹੀ ਸਮਝ ਲੱਗਦੀ ਹੁੰਦੀ ਆ। ਸੋ ਇਸ ਕਰਕੇ ਔਲੇ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਜ਼ਰੂਰ ਸ਼ਾਮਲ ਕਰਿਆ ਕਰੋ। ਇਹ ਸਰਦੀਆਂ ਦੇ ਵਿੱਚ ਸਪੈਸ਼ਲ ਜਦੋਂ ਆਉਂਦਾ ਵਾ, ਇਹਦੀ ਤੁਸੀਂ ਕੈਂਡੀ ਵੀ ਬਣਾ ਕੇ ਖਾ ਸਕਦੇ ਹੋ, ਔਲੇ ਦਾ ਤੇਲ ਵੀ ਬਣਦਾ ਵਾ, ਔਲੇ ਦੀ ਜੈਮ ਵੀ ਬਣਦੀ ਆ, ਔਲੇ ਦਾ ਅਚਾਰ ਵੀ ਬਣਦਾ, ਮੁਰੱਬਾ ਵੀ ਬਣਦਾ ਤੇ ਜੂਸ ਵੀ ਬਣਦਾ, ਤੇ ਇਹਦਾ ਬਣਦਾ ਜੀ ਦੇਸੀ ਸਾਡੀ ਭਾਸ਼ਾ ਦੇ ਵਿੱਚ ਪਾਣੀ ਵੀ। ਅੱਜ ਆਪਾਂ ਜਿਹੜਾ ਇਹ ਔਲੇ ਦਾ ਪਾਣੀ ਤਿਆਰ ਕਰਾਂਗੇ ਘਰੇ, ਜਿਹਨੂੰ ਆਪਾਂ ਜੂਸ ਵੀ ਕਹਿ ਸਕਦੇ ਆ, ਕਿਉਂਕਿ ਕਈ ਲੋਕ ਜਿਹੜੇ ਆ ਨਾ ਉਹ ਬਣਿਆ ਬਣਾਇਆ ਜੂਸ ਜਿਹੜਾ ਵਾ ਉਹ ਬਾਜ਼ਾਰਾਂ ਚੋਂ ਲੈ ਕੇ ਆਉਂਦੇ ਆ, ਉਹਦੇ ਵਿੱਚ ਕੈਮੀਕਲ ਕਈ ਪਾਏ ਜਾਂਦੇ ਇਹੋ ਜਿਹੇ ਕਿ ਉਹਨੂੰ ਫਰੈਸ਼ ਰਹਿਣ ਵਾਸਤੇ ਕੁਛ ਨਾ ਕੁਛ ਜ਼ਰੂਰ ਉਹਦੇ ਵਿੱਚ ਪਾਇਆ ਜਾਂਦਾ। ਤੁਸੀਂ ਘਰੇ ਕੋਈ ਵੀ ਚੀਜ਼ ਬਣਾ ਕੇ ਰੱਖ ਲਓ, ਚਾਹੇ ਉਹ ਜੈਮ ਆ, ਚਾਹੇ ਉਹ ਸੌਸ ਆ, ਉਹ ਥੋੜੇ ਦੇਰ ਬਾਅਦ ਚਾਹੇ ਛੇ ਮਹੀਨੇ ਬਾਅਦ ਹੋ ਜੇ, ਖਰਾਬ ਜ਼ਰੂਰ ਹੋ ਜਾਂਦੀ ਆ, ਉਹਦੇ ਉੱਤੇ ਇੱਕ ਵੱਖਰੀ ਜਿਹੀ ਪਰਤ ਜ਼ਰੂਰ ਜੰਮ ਜਾਂਦੀ ਆ। ਸੋ ਇਸ ਕਰਕੇ ਮਾਰਕੀਟ ਦੇ ਵਿੱਚ ਜਿਹੜੇ ਆਪਾਂ ਸਮਾਨ ਲੈ ਕੇ ਆਉਂਦੇ ਬਣਿਆ ਬਣਾਇਆ, ਉਹ ਬਿਲਕੁਲ ਪਿਓਰ ਨਹੀਂ ਹੁੰਦਾ। ਕਦੀ ਵੀ ਤੁਸੀਂ ਕਿਸੇ ਵੀ ਕੰਪਨੀ ਦੇ ਲਓ ਵੀ ਹਾਂ ਉਹ ਆਖਣ ਹੰਡਰਡ ਪਰਸੈਂਟ ਸ਼ੁੱਧ ਆ, ਸ਼ੁੱਧ ਉਹੀ ਚੀਜ਼ ਹੁੰਦੀ ਆ ਜਿਹੜੀ ਤੁਹਾਡੇ ਹੱਥੀਂ, ਤੁਹਾਡੇ ਘਰੇ, ਤੁਹਾਡੀ ਰਸੋਈ ਦੇ ਵਿੱਚ ਤਿਆਰ ਕੀਤੀ ਜਾਂਦੀ ਆ। ਸੋ ਅੱਜ ਆਪਾਂ ਜਿਹੜਾ ਇਹ ਔਲੇ ਦਾ ਪਾਣੀ ਤਿਆਰ ਕਰਾਂਗੇ। ਇਹ ਆਪਾਂ ਅੱਧਾ ਕਿਲੋ ਔਲੇ ਲੈ ਲਏ ਆ, ਇਹ ਤੁਸੀਂ ਦੇਖ ਸਕਦੇ ਹੋ। ਔਲੇ ਜਿਹੜੇ ਆ ਪਾਣੀ ਆਪਾਂ ਤਿਆਰ ਕਰਨਾ, ਜਿਹਨੂੰ ਆਪਾਂ ਜੂਸ ਵੀ ਕਹਿ ਸਕਦੇ ਹਾਂ, ਬਿਲਕੁਲ ਫਰੈਸ਼ ਹੋਣੇ ਚਾਹੀਦੇ ਆ। ਇਹਨਾਂ ਦੇ ਉੱਤੇ ਕੋਈ ਵੀ ਦਾਗ ਨਹੀਂ ਹੋਣਾ ਚਾਹੀਦਾ, ਚਾਹੇ ਤੁਸੀਂ ਦੇਸੀ ਔਲੇ ਲਓ ਤੇ ਚਾਹੇ ਤੁਸੀਂ ਲਓ ਜੀ ਫਾਰਮੀ ਔਲੇ। ਇਹ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਦੇਸੀ ਔਲੇ ਆ, ਕੋਈ ਨਿੱਕਾ ਵਾ ਕੋਈ ਵੱਡਾ ਵਾ, ਤੇ ਇਹ ਜਿਹੜੇ ਔਲੇ ਆ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਆ। ਤੇ ਇਹਨਾਂ ਦੀ ਇਹ ਜਿਹੜੀ ਚੀਜ਼ ਹੈ ਨਾ, ਤੁਸੀਂ ਕਰਦ ਦੇ ਨਾਲ ਬਿਲਕੁਲ ਵਿੱਚੋਂ ਕੱਢ ਲੈਣੀ ਆ ਜਦੋਂ ਤੁਸੀਂ ਇਹਨੂੰ ਧੋਣਾ ਵਾ। ਇਹ ਦੇਖੋ ਆਪਾਂ ਸਾਰੇ ਔਲਿਆਂ ਦੀ ਇਹ ਜਿਹੜੀ ਕੱਢੀ ਹੋਈ ਹੈ, ਕਿਉਂਕਿ ਇਹਦੇ ਵਿੱਚ ਥੋੜੀ ਜਿਹੀ ਡਸਟ ਜ਼ਿਆਦਾ ਹੁੰਦੀ ਆ। ਸੋ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਵਾਸ਼ ਕਰ ਲਿਆ ਵਾ। ਇਹਦਾ ਆਪਾਂ ਪਾਣੀ ਕਿਸ ਤਰ੍ਹਾਂ ਤਿਆਰ ਕਰਨਾ ਵਾ ਉਹ ਆਪਾਂ ਤੁਹਾਨੂੰ ਦੱਸਦੇ ਆ। ਥੋੜੇ ਦਿਨ ਹੋਏ ਮੈਨੂੰ ਫੋਨ ਆਇਆ ਸੀਗਾ ਤੇ ਇੱਕ ਮੈਡਮ ਦਾ, ਕਹਿੰਦੇ ਮੈਡਮ ਅਸੀਂ ਨਾ ਔਲੇ ਦਾ ਪਾਣੀ ਘਰੇ ਤਿਆਰ ਤੇ ਕਰ ਲਿਆ ਵਾ, ਸਾਡੇ ਕੋਲ ਛਾਣਿਆ ਨਹੀਂ ਜਾਂਦਾ, ਉਹਨੂੰ ਕਿੱਦਾਂ ਛਾਣੀਏ ਅਸੀਂ? ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਅਧੂਰੀ ਜਾਣਕਾਰੀ ਜਿਹੜੀ ਆ ਉਹ ਖਤਰਨਾਕ ਹੁੰਦੀ ਆ। ਉਹ ਕਹਿੰਦੇ ਸਾਡੇ ਕੋਲ ਛਾਣਿਆ ਨਹੀਂ ਜਾਂਦਾ, ਕਿਉਂਕਿ ਜਿੰਨੀ ਆਪਾਂ ਕੁਆਂਟੀਟੀ ਉਹਦੇ ਵਿੱਚ ਦੱਸੀ ਆ, ਮੈਂ ਉਹਨਾਂ ਨੂੰ ਕੁਆਂਟੀਟੀ ਪੁੱਛੀ ਵੀ ਤੁਸੀਂ ਇਦਾਂ ਆ ਇਦਾਂ ਇਦਾਂ ਕੀਤਾ, ਕਹਿੰਦੇ ਨਹੀਂ ਜੀ ਅਸੀਂ ਪਾਣੀ ਉਹਦੇ ਵਿੱਚ ਘੱਟ ਰੱਖਿਆ। ਜਿਵੇਂ ਕਿ ਇਹ ਆਪਾਂ ਅੱਧਾ ਕਿਲੋ ਔਲੇ ਲਏ ਆ, ਇਹਦੇ ਵਿੱਚ ਤੁਸੀਂ ਇੱਕ ਕਿਲੋ ਪਾਣੀ ਰੱਖਣਾ ਵਾ ਗਰਮ, ਉਹਦੇ ਵਿੱਚ ਔਲੇ ਪਾ ਦੇਣੇ ਆ। ਫਿਰ ਜਦੋਂ ਔਲੇ ਚੰਗੀ ਤਰ੍ਹਾਂ ਨਰਮ ਹੋ ਜਾਣ, ਓਨਾ ਚਿਰ ਜਿਹੜਾ ਪਾਣੀ ਵੀ ਘੱਟ ਜਾਣਾ ਵਿੱਚੋਂ, ਤੇ ਉਹ ਉਹ ਜਿਹੜਾ ਮਿਸ਼ਰਣ ਇਹਨਾਂ ਦਾ ਤਿਆਰ ਹੋ ਜਾਣਾ, ਉਹਨੂੰ ਆਪਾਂ ਪੁਣਨਾ ਵਾ। ਅਸੀਂ ਜ਼ਿਆਦਾਤਰ ਵੈਸੇ ਪੁਣਦੇ ਨਹੀਂ ਹੁੰਦੇ, ਪਰ ਤੁਹਾਨੂੰ ਆਪਾਂ ਅੱਜ ਪੁਣਨ ਦਾ ਤਰੀਕਾ ਵੀ ਦੱਸਾਂਗੇ ਵੀ ਕਿਵੇਂ ਪੁਣਨਾ ਵਾ।
ਉਹ ਕਹਿੰਦੇ ਸਾਡੇ ਕੋਲ ਪੁਣਿਆ ਨਹੀਂ ਜਾ ਰਿਹਾ। ਫਿਰ ਮੈਂ ਉਹਨਾਂ ਜਦੋਂ ਕੁਆਂਟੀਟੀ ਪੁੱਛੀ, ਉਹ ਕਹਿੰਦੇ ਨਹੀਂ, ਪਾਣੀ ਤਾਂ ਅਸੀਂ ਵੀ ਘੱਟ ਹੀ ਰੱਖਿਆ ਸੀਗਾ, ਪਾਣੀ ਨਹੀਂ ਇਹਦੇ ਵਿੱਚ ਅਸੀਂ ਜ਼ਿਆਦਾ ਪਾਇਆ, ਸੋ ਇਸ ਕਰਕੇ ਉਹ ਗਾੜ੍ਹਾ ਹੋ ਗਿਆ ਸੀਗਾ। ਮੈਂ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਵਿੱਚੋਂ ਗਿੜਕਾਂ ਕੱਢ ਲਓ, ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਓ ਹੈਂਡੀ ਦੇ ਨਾਲ ਤੇ ਇਹਨੂੰ ਤੁਸੀਂ ਇਦਾਂ ਹੀ ਇਸਤੇਮਾਲ ਕਰ ਸਕਦੇ ਹੋ। ਜੇਕਰ ਨਹੀਂ ਤੁਸੀਂ ਇਹਨੂੰ ਇਦਾਂ ਇਸਤੇਮਾਲ ਕਰ ਸਕਦੇ ਤੇ ਜਿਵੇਂ ਆਟਾ ਛਾਣਨ ਵਾਲੀ ਮੋਟੀ ਛਾਨਣੀ ਹੁੰਦੀ ਹੈ ਨਾ, ਤੁਸੀਂ ਉਹਦੇ ਵਿੱਚ ਛਾਣ ਲਓ। ਸੋ ਅੱਜ ਆਪਾਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਫਰੈਸ਼ ਔਲੇ ਦਾ ਜੂਸ, ਔਲੇ ਦਾ ਪਾਣੀ ਘਰੇ ਕਿਵੇਂ ਤਿਆਰ ਕਰਨਾ ਵਾ, ਜਿਹੜਾ ਕਿ ਪੇਟ ਦੀਆਂ ਸਾਰੀਆਂ ਹੀ ਬਿਮਾਰੀਆਂ ਨੂੰ ਖਤਮ ਕਰ ਦਿੰਦਾ ਵਾ। ਚਾਹੇ ਤੁਹਾਨੂੰ ਕਬਜ਼ ਆ, ਚਾਹੇ ਤੁਹਾਨੂੰ ਗੈਸ ਆ, ਜਲਣ ਆ, ਕੋਈ ਵੀ ਚੀਜ਼ ਆ, ਪ੍ਰੋਬਲਮ ਆ ਨਾ ਤੁਹਾਡੇ ਪੇਟ ਦੇ ਅੰਦਰ, ਤੇ ਉਹਨੂੰ ਬਿਲਕੁਲ ਠੀਕ ਕਰ ਦਿੰਦਾ। ਜੇਕਰ ਤੁਸੀਂ ਇਹ ਔਲੇ ਦਾ ਪਾਣੀ ਲਗਾਤਾਰ ਇਸਤੇਮਾਲ ਕਰਦੇ ਹੋ ਤੇ ਤੁਹਾਡੀ ਨਿਗਾਹ ਵੀ ਵਧੀਆ ਰਹੂਗੀ, ਤੁਹਾਡੀ ਸਕਿਨ ਦੇ ਉੱਤੇ ਗਲੋ ਵੀ ਵਧੀਆ ਬਣਿਆ ਰਹੂਗਾ, ਤੁਹਾਡੇ ਜਿਹੜੇ ਵਾਲ ਆ ਝੜਦੇ ਉਹ ਵੀ ਬਿਲਕੁਲ ਠੀਕ ਹੋ ਜਾਣਗੇ। ਸੋ ਇਹਨੂੰ ਆਪਾਂ ਤਿਆਰ ਕਰਦੇ ਹਾਂ ਤੇ ਆਪਾਂ ਪਾਣੀ ਇਹਦੇ ਵਿੱਚ ਜਿਵੇਂ ਅੱਧਾ ਕਿਲੋ ਔਲੇ ਆ ਤੇ ਇੱਕ ਕਿਲੋ ਪਾਣੀ ਆਪਾਂ ਪਹਿਲਾਂ ਗਰਮ ਰੱਖਦੇ ਹਾਂ। ਤੇ ਪਾਣੀ ਆਪਣਾ ਗਰਮ ਹੋ ਚੁੱਕਾ ਜੀ, ਇਹਦੇ ਵਿੱਚ ਹੁਣ ਆਪਾਂ ਔਲੇ ਪਾ ਦਿੰਨੇ ਹਾਂ। ਤੇ ਹੁਣ ਇਹਨਾਂ ਔਲਿਆਂ ਨੂੰ ਐ ਚੰਗੀ ਤਰ੍ਹਾਂ ਪੱਕਣ ਤੱਕ ਇਹਨੂੰ ਆਪਾਂ ਰਿੰਨਣਾ ਵਾ। ਤੇ ਦੇਖੋ ਜੀ, ਔਲੇ ਜਿਹੜੇ ਉਹ ਆਪਣਾ ਰੰਗ ਵੀ ਚੇਂਜ ਕਰ ਚੁੱਕੇ ਆ ਤੇ ਵਿੱਚੋਂ ਇਹ ਫਟ ਵੀ ਗਏ ਨੇ ਤਕਰੀਬਨ ਸਾਰੇ। ਇਹਨਾਂ ਦੀਆਂ ਫਾੜੀਆਂ ਜਿਹੜੀਆਂ ਵੱਖਰੀਆਂ ਹੁੰਦੀਆਂ, ਇਹਨਾਂ ਦੀ ਆਪਾਂ ਫਾੜੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਸਾਰੀਆਂ ਕਰਨੀਆਂ ਤਾਂ ਕਿ ਇਹਦੇ ਵਿੱਚ ਆਪਾਂ ਜਿਹੜੀਆਂ ਗਿੜਕਾਂ ਵਾ ਉਹ ਸੌਖੀਆਂ ਕੱਢ ਲਈਏ। ਤੇ ਪਾਣੀ ਵੀ ਦੇਖੋ, ਇੱਥੋਂ ਤੱਕ ਪਾਣੀ ਸੀਗਾ, ਹੁਣ ਪਾਣੀ ਵੀ ਜਿਹੜਾ ਵਾ ਉਹ ਥੋੜਾ ਘਟ ਗਿਆ ਇਹਦੇ ਵਿੱਚ ਤੇ ਫਾੜੀਆਂ ਵੀ ਆਪਣੇ ਆਪ ਔਲਿਆਂ ਦੀਆਂ ਹੁੰਦੀਆਂ। ਇਦਾਂ ਆਪਾਂ ਥੋੜਾ ਥੋੜਾ ਇਹਨਾਂ ਨੂੰ ਨੱਪ ਦਾਂਗੇ ਤੇ ਇਹਨਾਂ ਦੀਆਂ ਗਿੜਕਾਂ ਜਿਹੜੀਆਂ ਉਹ ਆਪਾਂ ਵੱਖਰੀਆਂ ਕੱਢ ਲੈਣੀਆਂ ਵਾ। ਕਈ ਲੋਕ ਇਹਦਾ ਪਾਣੀ ਤਿਆਰ ਕਰਦੇ ਆ ਤੇ ਕਈ ਲੋਕ ਇਹਦਾ ਜਿਹੜਾ ਸ਼ਾਰਟ ਜਿਹਨੂੰ ਕਹਿ ਦਿੰਦੇ ਆ ਵੀ ਇਹਨੂੰ ਕੱਚੇ ਔਲੇ ਨੂੰ ਫਿਰ ਥੋੜਾ ਜਿਹਾ ਧਨੀਆ ਲੈ ਕੇ ਤੇ ਤੁਸੀਂ ਇਹਦਾ ਜਿਹੜਾ ਜੂਸ ਥੋੜਾ ਜਿਹਾ ਅਦਰਕ ਪਾ ਕੇ ਨਾ ਇਹਦਾ ਜੂਸ ਬਣਾ ਲੈਣਾ ਗ੍ਰਾਈਂਡਰ ਦੇ ਵਿੱਚ। ਕੱਚੇ ਨੂੰ ਪਹਿਲਾਂ ਕੱਟ ਕੇ, ਗਿੜਕਾਂ ਕੱਢ ਕੇ ਵਿੱਚ ਥੋੜਾ ਜਿਹਾ ਉਹਦੇ ਵਿੱਚ ਧਨੀਆ ਪਾਇਓ ਤੇ ਨਾਲ ਅਦਰਕ ਪਾਇਓ ਤੇ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਤੇ ਉਹਨੂੰ ਫਿਰ ਤੁਸੀਂ ਫ੍ਰਿਜ ਦੇ ਵਿੱਚ ਜਿਹੜੀ ਕਿਊਬਸ ਵਾਲੀ ਹੁੰਦੀ ਹੈ ਨਾ ਟਰੇ, ਉਹਦੇ ਵਿੱਚ ਤੁਸੀਂ ਜਮਾ ਸਕਦੇ ਹੋ ਤੇ ਰੋਜ਼ ਇੱਕ ਇੱਕ ਤੁਸੀਂ ਉਹ ਜਿਹੜੀ ਆ ਪੀਸ ਕੱਢ ਕੇ ਤੇ ਉਹ ਵੀ ਤੁਸੀਂ ਪੀ ਸਕਦੇ ਹੋ। ਜੇਕਰ ਤੁਸੀਂ ਉਦਾਂ ਬਣਾਉਣਾ ਚਾਹੁੰਦੇ ਹੋ ਤਾਂ ਉਦਾਂ ਵੀ ਬਣਾ ਸਕਦੇ ਹੋ ਤੇ ਜੇਕਰ ਤੁਸੀਂ ਇਦਾਂ ਜਿਹੜਾ ਵਾ ਪਾਣੀ ਆ ਇਦਾਂ ਬਣਾ ਕੇ ਰੱਖਣਾ ਪਕਾ ਕੇ ਇਹਨੂੰ, ਤੇ ਇਦਾਂ ਵੀ ਤੁਸੀਂ ਰੱਖ ਸਕਦੇ ਹੋ। ਹਾਂਜੀ, ਉਹ ਬਣਵਾਉਣਾ ਹੋਇਆ ਤੇ ਜਰੂਰ ਜੇ ਵੱਧ ਤੋਂ ਵੱਧ ਕਮੈਂਟ ਕਰੋਗੇ ਤਾਂ ਆਪਾਂ ਉਹ ਵੀ ਵੀਡੀਓ ਤਿਆਰ ਕਰਾਂਗੇ, ਉਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ। ਹੁਣ ਇਹਨੂੰ ਆਪਾਂ ਥੋੜਾ ਕੁ ਚਿਰ ਜਿਹੜਾ ਹੋਰ ਪੱਕਣ ਦਿੰਨੇ ਆ। ਨਾਲ ਇਦਾਂ ਕੜਛੀ ਨਾਲ ਹੌਲੀ ਹੌਲੀ ਆਪਾਂ ਨੱਪੀ ਜਾਂਦੇ ਤਾਂ ਕਿ ਜਿਹੜੀਆਂ ਫਾੜੀਆਂ ਵਾ ਉਹ ਖਿੱਲਰ ਜਾਣ। ਇਦਾਂ ਹੀ ਦੇਖੋ, ਜਦੋਂ ਨੱਪਦੇ ਨਾ ਤੇ ਸਾਰਾ ਔਲਾ ਜਿਹੜਾ ਫਿਸ ਜਾਂਦਾ। ਇਹ ਦੇਖੋ, ਫਾੜੀਆਂ ਜਿਹੜੀਆਂ ਬਿਲਕੁਲ ਨਰਮ ਹੋ ਚੁੱਕੀਆਂ। ਇਦਾਂ ਤੁਸੀਂ ਦੱਬ ਕੇ ਵੇਖ ਲੈਣਾ ਵੀ ਜਿਹੜਾ ਔਲਾ ਵਾ ਉਹ ਆਪਣਾ ਚੰਗੀ ਤਰ੍ਹਾਂ ਫਿਸ ਰਿਹਾ ਨਾ। ਪੂਰਾ ਚੰਗੀ ਤਰ੍ਹਾਂ ਪੱਕਣਾ ਚਾਹੀਦਾ ਵਾ, ਤਾਂ ਹੀ ਇਹ ਚੰਗੀ ਤਰ੍ਹਾਂ ਮੈਸ਼ ਹੋਊਗਾ। ਹੁਣ ਇਹ ਔਲਾ ਜਿਹੜਾ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਾ ਤੇ ਆਪਾਂ ਇਹ ਜਿਹੜੀਆਂ ਸਾਰੀਆਂ ਦੀਆਂ ਫਾੜੀਆਂ ਜੀਆਂ ਵੱਖਰੀਆਂ ਕਰ ਲੈਂਦੇ ਆ ਤੇ ਜਦੋਂ ਇਹ ਥੋੜਾ ਜਿਹਾ ਠੰਡਾ ਹੋ ਗਿਆ ਫਿਰ ਇਹਨੂੰ ਆਪਾਂ ਪੁਣਾਂਗੇ।
ਇਹਦੇ ਵਿੱਚ ਹੀ ਮੈਸ਼ ਕਰਨਾ। ਹਾਂ, ਮੈਸ਼ ਕਰਨ ਤੋਂ ਪਹਿਲਾਂ ਚਾਹੇ ਤੇ ਤੁਸੀਂ ਜਿਹੜੀ ਆ ਮੱਧਨੀ ਹੁੰਦੀ ਆ ਉਹਦੇ ਨਾਲ ਤੁਸੀਂ ਇਦਾਂ ਮੈਸ਼ ਕਰ ਲੈਣਾ, ਚਾਹੇ ਤਾਂ ਕੜਛੀ ਦੇ ਨਾਲ, ਤੇ ਜੇ ਠੰਡਾ ਹੋ ਗਿਆ ਤੇ ਤੁਸੀਂ ਚੰਗੀ ਤਰ੍ਹਾਂ ਹੱਥ ਵਾਸ਼ ਕਰਕੇ ਤੇ ਉਦਾਂ ਤੁਸੀਂ ਕਰ ਸਕਦੇ ਹੋ, ਕਿਉਂਕਿ ਤੁਸੀਂ ਜੇ ਆਪ ਪੀਣਾ ਨਾ ਆਪਣੇ ਹੱਥਾਂ ਨਾਲ, ਜੇ ਤੁਸੀਂ ਸਾਫ਼ ਸਫਾਈ ਕਰਕੇ ਆਪਣੇ ਹੱਥ ਧੋਗੇ ਤੇ ਤੁਸੀਂ ਇਹਨੂੰ ਹੱਥਾਂ ਨਾਲ ਵੀ ਕਰ ਲਓਗੇ ਤੇ ਕੋਈ ਪ੍ਰੋਬਲਮ ਨਹੀਂ ਆ। ਆਮ ਲੋਕ ਕਹਿ ਦਿੰਦੇ ਤੁਸੀਂ ਗਲਵਜ਼ ਨਹੀਂ ਪਾਉਂਦੇ ਜੀ, ਆਹ ਨਹੀਂ ਕਰਦੇ। ਦੇਖੋ, ਗਲਵਜ਼ ਕਿਹੜੀ ਚੀਜ਼ ਨਾਲ ਬਣਦੇ ਆ? ਮੈਨੂੰ ਤਾਂ ਉਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਹੈਗਾ। ਜੋ ਤੁਹਾਡਾ ਰੱਬ ਨੇ, ਕੁਦਰਤ ਨੇ ਤੁਹਾਡੀ ਜਿਹੜੀ ਸਕਿਨ ਦਿੱਤੀ ਆ, ਤੁਹਾਡੇ ਜਿਹੜੇ ਹੱਥ ਪੈਰ ਬਣਾਏ ਆ, ਉਹਦੇ ਨਾਲ ਦੀ ਸਾਫ਼ ਸਫਾਈ ਕੋਈ ਨਹੀਂ ਹੈਗੀ। ਚੰਗੀ ਤਰ੍ਹਾਂ ਇਹਨਾਂ ਨੂੰ ਹੱਥਾਂ ਨੂੰ ਆਪਾਂ ਵਾਸ਼ ਕਰ ਲਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਕੇ ਤੇ ਫਿਰ ਇਹਨਾਂ ਨੂੰ ਆਪਾਂ ਜਦੋਂ ਠੰਡਾ ਹੋ ਗਿਆ ਫਿਰ ਪੁਣਾਂਗੇ। ਹੁਣ ਆਪਣਾ ਔਲੇ ਦਾ ਜਿਹੜਾ ਪਾਣੀ ਤਕਰੀਬਨ ਬਣ ਹੀ ਚੁੱਕਾ, ਇੰਨਾ ਪਾਣੀ ਆਪਾਂ ਇਹਦੇ ਵਿੱਚ ਰੱਖਣਾ ਵਾ। ਜਦੋਂ ਇਹ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮੈਸ਼ ਕੀਤਾ ਤੇ ਇਹਨੇ ਗਾੜਾ ਹੋ ਜਾਣਾ। ਹੁਣ ਆਪਾਂ ਹੀਟਰ ਜਿਹੜਾ ਉਹ ਬੰਦ ਕਰ ਦਿੰਨੇ ਹਾਂ। ਜੇਕਰ ਤੁਸੀਂ ਹੱਥਾਂ ਦੇ ਨਾਲ ਨਹੀਂ ਕਰਨਾ ਚਾਹੁੰਦੇ ਤੇ ਤੁਸੀਂ ਜਿਹੜੀ ਆ ਸਾਗ ਘੋਟਣ ਵਾਲੀ ਹੁੰਦੀ ਮੱਧਨੀ, ਉਹਦੇ ਨਾਲ ਕਰ ਸਕਦੇ ਹੋ, ਤੇ ਨਹੀਂ ਤੇ ਹੈਂਡੀ ਹੁੰਦੀ ਹੈ, ਤੁਸੀਂ ਉਹਦੇ ਨਾਲ ਕਰ ਸਕਦੇ ਹੋ। ਤੇ ਜੇ ਤੁਸੀਂ ਹੈਂਡੀ ਦੇ ਵਿੱਚ ਕਰ ਰਹੇ ਹੋ, ਚਾਹੇ ਜਿਵੇਂ ਜੂਸਰ ਹੁੰਦਾ ਉਹ 'ਚ ਕਰ ਰਹੇ ਹੋ, ਤੇ ਜਿਹੜੀਆਂ ਗਿੜਕਾਂ ਵਾ ਇਹਨਾਂ ਨੂੰ ਪਲੀਜ਼ ਪਹਿਲਾਂ ਕੱਢ ਲਿਓ ਜੇ, ਕਿਉਂਕਿ ਇਹਦੇ ਨਾਲ ਤੁਹਾਡੀ ਹੈਂਡੀ ਚਾਹੇ ਤੁਹਾਡਾ ਜੂਸਰ ਜਿਹੜਾ ਉਹ ਖਰਾਬ ਹੋ ਸਕਦਾ। ਤੇ ਇਦਾਂ ਆਪਾਂ ਜਿਹੜੀਆਂ ਗਿੜਕਾਂ ਇਹਨਾਂ ਦੇ ਵਿੱਚੋਂ ਸਾਰੀਆਂ ਕੱਢ ਲਾਂਗੇ ਵੇਖ ਵੇਖ ਕੇ, ਤੇ ਫਿਰ ਇਹਨਾਂ ਨੂੰ ਆਪਾਂ ਤਿਆਰ ਕਰਾਂਗੇ। ਇਹਦਾ ਜਿਹੜਾ ਵੇਸਟ ਹੁੰਦਾ ਵਾ ਨਾ, ਉਹ ਵੀ ਬਹੁਤ ਕੀਮਤੀ ਹੁੰਦਾ ਵਾ, ਉਹਨੂੰ ਵੀ ਤੁਸੀਂ ਸੁੱਟਿਓ ਨਾ, ਉਹਦਾ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਉਹ ਕੀ ਕਰ ਸਕਦੇ ਹੋ, ਵੇਸਟ ਨਹੀਂ ਤੁਸੀਂ ਉਹਨੂੰ ਕਰਨਾ। ਤੇ ਵੈਸੇ ਮੈਂ ਇਹਨਾਂ ਨੂੰ ਹੱਥਾਂ ਨਾਲ ਮੈਸ਼ ਕਰਕੇ ਤੇ ਠੰਡਾ ਕਰਕੇ ਪੁਣਨਾ ਸੀ, ਪਰ ਹੁਣ ਮੈਨੂੰ ਥੋੜਾ ਜਿਹਾ ਕੰਮ ਜ਼ਿਆਦਾ ਆ ਗਿਆ ਵੀ ਮੈਂ ਜਾਣਾ ਕਿਤੇ, ਇਸ ਕਰਕੇ ਆਪਾਂ ਇਹਨੂੰ ਗਰਮ-ਗਰਮ ਹੀ ਪੁਣ ਰਹੇ ਹਾਂ। ਤੇ ਇਹ ਵੀ ਪੁਣਨ ਦਾ ਇੱਕ ਤਰੀਕਾ ਹੋਰ ਨਵਾਂ ਵਾ ਵੀ ਦੇਖੋ ਇਦਾਂ ਜਿਵੇਂ ਫਾੜੀਆਂ ਨਾ, ਤੇ ਇਦਾਂ ਇੱਕ ਆਪਾਂ ਛਾਨਣੀ ਲੈ ਲੈਣੀ ਆ, ਇਹਦੇ ਵਿੱਚ ਐ ਪਾ ਪਾ ਕੇ ਤੇ ਨਾਲ ਹੀ ਇਹਦੇ ਮੈਸ਼ ਕਰੀ ਜਾਵਾਂਗੇ। ਫਿਰ ਆਪਾਂ ਨੂੰ ਕਿਸੇ ਮੈਸ਼ਰ ਦੀ ਜ਼ਰੂਰਤ ਨਹੀਂ ਪੈਣੀ। ਇਦਾਂ ਨਾਲ ਨਾਲ ਆਪਾਂ ਇਹਦੇ ਮੈਸ਼ ਕਰੀ ਜਾਂਦੇ ਆ ਤੇ ਨਾਲ ਨਾਲ ਹੀ ਇਹਨੂੰ ਪੁਣ ਲੈਂਦੇ ਆ ਆਪਾਂ। ਇਹ ਤਾਂ ਹੀ ਮੈਸ਼ ਹੋ ਸਕਦੇ ਇਦਾਂ ਜੇਕਰ ਤੁਹਾਡੇ ਔਲੇ ਚੰਗੀ ਤਰ੍ਹਾਂ ਪੱਕੇ ਹੋਣਗੇ ਤਾਂ। ਇਦਾਂ ਥੋੜਾ ਜਿਹੜਾ ਵਾ ਉਹ ਪੁਣਨਾ ਸੌਖਾ ਹੋ ਜਾਂਦਾ। ਉਦਾਂ ਜਦੋਂ ਆਪਾਂ ਜਿਵੇਂ ਪੂਰੇ ਮੈਸ਼ ਕਰ ਲਏ ਫਿਰ ਪੁਣਨਾ ਜਿਹੜਾ ਥੋੜਾ ਔਖਾ ਹੁੰਦਾ, ਉਹ ਗਾੜਾ ਹੋ ਜਾਂਦਾ ਨਾ। ਇਦਾਂ ਕੋਈ ਵੱਡੀ ਛਾਨਣੀ ਜਿਹੜੀ ਲੈ ਕੇ, ਚਾਹੇ ਆਟੇ ਵਾਲੀ ਛਾਨਣੀ ਹੋਈ, ਉਹ 'ਚ ਤੁਸੀਂ ਪੁਣ ਲੈਣਾ। ਜੇ ਥੋੜਾ ਗਾੜਾ ਵੀ ਹੋ ਗਿਆ ਨਾ ਰਿੱਝਦੇ ਆ ਵੀ ਤੁਸੀਂ ਉਹ ਨਹੀਂ ਡਰਨਾ ਹੈਗਾ ਵੀ ਇਹ ਗਾੜਾ ਬਹੁਤ ਹੋ ਗਿਆ ਵਾ, ਉਹਦਾ ਵੀ ਫਾਇਦਾ ਹੀ ਫਾਇਦਾ, ਨੁਕਸਾਨ ਨਹੀਂ ਕੋਈ ਵੀ। ਉਹਨਾਂ ਤੁਸੀਂ ਬਾਅਦ ਦੇ ਵਿੱਚ ਜਦੋਂ ਪੀਣਾ ਵਾ ਉਦੋਂ ਪਾਣੀ ਵੱਧ ਪਾ ਸਕਦੇ ਹੋ ਉਹਦੇ ਵਿੱਚ। ਪੀਣ ਦਾ ਤਰੀਕਾ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਪੀਣਾ। ਇਹ ਜਿਹੜਾ ਉੱਪਰ ਆ ਇਹਦਾ ਬਾਕੀ ਦਾ ਬਚਿਆ ਜਾਂਦਾ, ਇਹਨੂੰ ਆਪਾਂ ਵੇਸਟ ਨਹੀਂ ਕਰਨਾ, ਪਹਿਲਾਂ ਵੀ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ। ਹੁਣ ਇਦਾਂ ਹੀ ਆਪਾਂ ਸਾਰਾ ਪੁਣ ਲੈਨੇ। ਤੇ ਲਓ ਜੀ, ਆਪਣਾ ਇਹ ਜਿਹੜਾ ਸਾਰਾ ਮਿਸ਼ਰਣ ਆਪਾਂ ਚੰਗੀ ਤਰ੍ਹਾਂ ਛਾਣ ਲਿਆ। ਇਹਦੇ ਜਿਹੜੇ ਥੱਲਿਓਂ ਵਾ ਉਹ ਆਪਾਂ ਉਤਾਰ ਲੈਨੇ ਚੰਗੀ ਤਰ੍ਹਾਂ।
ਤੇ ਜੂਸ ਆਪਣਾ ਦੇਖੋ ਇਦਾਂ ਦਾ ਬਣ ਕੇ, ਇੰਨਾ ਗਾੜਾ ਜਿਹੜਾ ਚਾਹੀਦਾ, ਪਤਲਾ ਗਾੜਾ ਇਦਾਂ ਜਿਹੜਾ ਪਰਫੈਕਟ ਜਿਹੜਾ ਵਾ ਇਹ ਇਦਾਂ ਦਾ ਹੋਣਾ ਚਾਹੀਦਾ। ਤੇ ਇਹਨੂੰ ਆਪਾਂ ਛਾਣ ਲਿਆ। ਤੇ ਤੇ ਇਹ ਜਿਹੜਾ ਆਪਣਾ ਬਾਕੀ ਦਾ ਬਚਿਆ ਵਾ, ਇਹਨੂੰ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹਨੂੰ ਵੇਸਟ ਨਹੀਂ ਕਰਨਾ। ਇਹਨੂੰ ਤੁਸੀਂ ਕੀ ਕਰਨਾ, ਥੋੜਾ ਜਿਹਾ ਜਿਹੜਾ ਵਾ ਤੁਸੀਂ ਤੇਲ ਘਿਓ ਕੋਈ ਲੈ ਕੇ ਨਾ, ਦੇਸੀ ਘਿਓ ਲੈ ਲਿਓ ਤਾਂ ਸਭ ਤੋਂ ਵਧੀਆ, ਉਹ ਤੁਸੀਂ ਰੱਖ ਕੇ ਤੇ ਉਹਦੇ ਵਿੱਚ ਨਾ ਇਹਨੂੰ ਪਾ ਦੇਣਾ ਵਾ ਸਾਰੇ ਮਿਸ਼ਰਣ ਨੂੰ। ਇਹ ਜਿਹੜਾ ਬਾਕੀ ਦਾ ਬਚਿਆ, ਇਹਨੂੰ ਚੰਗੀ ਤਰ੍ਹਾਂ ਤੁਸੀਂ ਪਕਾ ਕੇ ਨਾਲ ਇਹਦੇ ਵਿੱਚ ਤੁਸੀਂ ਜੇ ਸ਼ੱਕਰ ਖਾਂਦੇ ਹੋ, ਚਾਹੇ ਤੁਸੀਂ ਖੰਡ ਖਾਂਦੇ ਹੋ, ਕੁਝ ਵੀ ਹੋ, ਤੁਸੀਂ ਉਹਦੇ ਵਿੱਚ ਪਾ ਦਿਓ। ਤੇ ਨਾਲ ਤੁਸੀਂ ਥੋੜੀ ਜਿਹੀ ਸੌਂਫ ਪਾ ਦਿਓ, ਥੋੜੀ ਕਾਲੀ ਮਿਰਚ ਪਾ ਦਿਓ, ਥੋੜਾ ਕਾਲਾ ਨਮਕ ਪਾ ਦਿਓ ਤੇ ਬੜੀ ਹੀ ਟੇਸਟੀ ਜਿਹੜੀ ਉਹ ਜੈਮ ਬਣ ਕੇ ਰੈਡੀ ਹੋ ਜਾਣੀ ਹੈ। ਇਹ ਵੀ ਆਪਾਂ ਚੈਨਲ ਤੇ ਪਹਿਲਾਂ ਵੀਡੀਓ ਤਿਆਰ ਕਰਕੇ ਪਾਈ ਆ। ਤੇ ਇਹ ਜਿਹੜਾ ਵਾ ਜੂਸ ਆ, ਇਹ ਜਦੋਂ ਹੁਣ ਪੂਰਾ ਪ੍ਰੋਪਰਲੀ ਠੰਡਾ ਹੋ ਜਾਂਦਾ ਵਾ ਨਾ, ਤੇ ਇਹਨੂੰ ਤੁਸੀਂ ਕੱਚ ਦੇ ਬਰਤਨ ਦੇ ਵਿੱਚ ਹੀ ਪਾ ਕੇ ਰੱਖਣਾ ਵਾ। ਸਟੀਲ ਦੇ, ਚਾਹੇ ਤੁਸੀਂ ਲੋਹੇ ਦੇ, ਚਾਹੇ ਪਲਾਸਟਿਕ ਦੇ, ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਨਹੀਂ ਰੱਖਣਾ। ਇਹਨੂੰ ਤੁਸੀਂ ਇਦਾਂ ਦੀਆਂ ਜਿਵੇਂ ਮਾਰਕੀਟ ਦੇ ਵਿੱਚ ਬੋਤਲਾਂ ਆਉਂਦੀਆਂ ਕੱਚ ਦੀਆਂ, ਚਾਹੇ ਛੋਟੀਆਂ ਵੱਡੀਆਂ, ਕਿਸੇ ਵੀ ਤਰ੍ਹਾਂ ਤੁਸੀਂ ਲਿਆ ਕੇ ਤੇ ਇਹਨੂੰ ਤੁਸੀਂ ਇਹਦੇ ਵਿੱਚ ਪਾ ਕੇ ਤੇ ਇਹਨੂੰ ਫ੍ਰਿਜ 'ਚ ਰੱਖ ਦੇਣਾ ਤੁਸੀਂ। ਇਹ ਵੈਸੇ ਤੁਸੀਂ ਤਾਜ਼ਾ ਤਾਜ਼ਾ ਹੀ ਸਰਦੀਆਂ ਦੇ ਵਿੱਚ ਬਣਾਓ ਵਨ ਵੀਕ ਵਾਸਤੇ ਹੀ ਤੇ ਸਭ ਤੋਂ ਬੈਟਰ ਆ, ਅਦਰਵਾਈਜ਼ ਦੋ ਹਫ਼ਤੇ ਵੀ ਆਰਾਮ ਨਾਲ ਕੱਢ ਜਾਂਦਾ ਵਾ। ਤੇ ਇਹਨੂੰ ਪੀਣਾ ਕਿਸ ਤਰ੍ਹਾਂ ਵਾ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹਦਾ ਇਸਤੇਮਾਲ ਕਰਨ ਵਾਸਤੇ ਤੁਸੀਂ ਇਦਾਂ ਗਲਾਸ ਇੱਕ ਲੈਣਾ, ਉਹਦੇ ਵਿੱਚ ਦੇਖੋ ਇੰਨਾ ਕੁ ਪਾ ਲੈਣਾ ਤੁਸੀਂ। ਗਲਾਸ ਦਾ ਦੇਖ ਲਓ ਤੁਸੀਂ, ਇਹ ਚੌਥਾ ਹਿੱਸਾ ਵਾ। ਇਹਨੂੰ ਤੁਸੀਂ ਇੰਨਾ ਕੁ ਭਰ ਲੈਣਾ ਸਵੇਰੇ ਸਵੇਰੇ ਉੱਠ ਕੇ ਖਾਲੀ ਪੇਟ, ਤੇ ਬਾਕੀ ਇਹਨੂੰ ਸਾਰੇ ਨੂੰ ਆਪਾਂ ਪਾਣੀ ਦੇ ਨਾਲ ਭਰ ਦੇਣਾ। ਤੇ ਲਓ ਜੀ, ਆਪਣਾ ਆਮਲਾ ਫਰੈਸ਼ ਜੂਸ ਜਿਹੜਾ ਉਹ ਤਿਆਰ ਹੋ ਜਾਣਾ। ਤੁਸੀਂ ਇਹਦੇ ਵਿੱਚ ਥੋੜਾ ਜਿਹਾ ਕਾਲਾ ਨਮਕ ਵੀ ਮਿਕਸ ਕਰ ਸਕਦੇ ਹੋ, ਜੇਕਰ ਤੁਹਾਨੂੰ ਵੀ ਥੋੜਾ ਖੱਟਾ ਜ਼ਿਆਦਾ ਲੱਗਦਾ। ਵੈਸੇ ਤੁਸੀਂ ਸਿੱਧਾ ਇਹਨੂੰ ਇਸ ਤਰ੍ਹਾਂ ਹੀ ਪੀਓ, ਕੋਈ ਇਹਦੇ ਵਿੱਚ ਤੁਸੀਂ ਸ਼ਹਿਦ ਚਾਹੇ ਤੁਸੀਂ ਇਹਦੇ ਵਿੱਚ ਨਮਕ ਦਾ ਇਸਤੇਮਾਲ ਨਾ ਕਰੋ। ਪਾਣੀ ਜਿਹੜਾ ਵਾ ਤੁਸੀਂ ਥੋੜਾ ਜਿਹਾ ਕੋਸਾ ਪਾਉਣਾ, ਕਿਉਂਕਿ ਜਿਵੇਂ ਸਰਦੀਆਂ ਆ ਗਈਆਂ। ਤੇ ਇਦਾਂ ਤੁਸੀਂ ਇਹ ਜਿਹੜਾ ਸ਼ਾਟ ਆਪਣਾ ਤਿਆਰ ਕਰ ਲੈਣਾ ਸਵੇਰੇ ਸਵੇਰ। ਇਹਨੂੰ ਤੁਸੀਂ ਭਰ ਕੇ ਇੱਕ ਗਲਾਸ ਸਵੇਰੇ ਸਵੇਰ ਪੀ ਲਿਆ, ਫਿਰ ਉਸ ਦੇ ਉੱਪਰ ਤੁਸੀਂ ਦੋ ਗਲਾਸ ਹੋਰ ਪਾਣੀ ਵੀ ਪੀ ਸਕਦੇ ਹੋ। ਜੇਕਰ ਤੁਸੀਂ ਖੁੱਲਾ ਪਾਣੀ ਪੀਂਦੇ ਹੋ ਤੇ ਉਹਦੇ ਵਿੱਚ ਤੁਸੀਂ ਇਹ ਸਾਰੇ ਦੇ ਵਿੱਚ ਹੀ ਮਿਕਸ ਕਰ ਸਕਦੇ ਹੋ, ਜਿਵੇਂ ਕਿ ਸਾਡੇ ਘਰੇ ਹੁੰਦਾ ਵੀ ਜਿੰਨਾ ਪਾਣੀ ਪੀਣਾ ਵਾ, ਦੋ ਤਿੰਨ ਗਲਾਸ ਪੀਣੇ, ਉਹਦੇ ਵਿੱਚ ਥੋੜਾ ਜਿਹਾ ਮਿਕਸ ਕਰ ਲਿਆ ਜਾਂਦਾ ਤੇ ਫਿਰ ਉਦਾਂ ਹੀ ਇਹਨੂੰ ਪੀ ਲਈਦਾ। ਜੇਕਰ ਤੁਸੀਂ ਪਹਿਲੀ ਵਾਰੀ ਸਟਾਰਟ ਕਰ ਰਹੇ ਹੋ ਨਾ, ਤੇ ਥੋੜੀ ਜਿਹੀ ਦਿੱਕਤ ਆ ਸਕਦੀ ਹੈ ਤੁਹਾਨੂੰ, ਕਿਉਂਕਿ ਜਦੋਂ ਇਹਨੂੰ ਪੇਟ ਦੇ ਵਿੱਚ ਜਾ ਕੇ ਹਿਲਾਉਣਾ ਵਾ, ਇਹਨੇ ਜਿਹੜਾ ਪੁਰਾਣੀ ਜਿਹੜੀ ਅੰਦਰ ਤੁਹਾਡੇ ਗੈਸ ਜੰਮੀ ਆ, ਚਾਹੇ ਪੁਰਾਣੀ ਤੁਹਾਡੇ ਅੰਦਰ ਲੈਟਰਿਨ ਵਗੈਰਾ ਜੰਮੀ ਆ ਨਾ, ਉਹਨੂੰ ਇਹਨੇ ਐ ਚੰਗੀ ਤਰ੍ਹਾਂ ਕੱਢ ਦੇਣਾ। ਤੁਹਾਡਾ ਪੇਟ ਐ ਬਿਲਕੁਲ ਸਾਫ਼ ਹੋ ਜਾਣਾ ਵਾ। ਦੋ ਤਿੰਨ ਵਾਰੀ ਤੁਹਾਨੂੰ ਟਾਇਲਟ ਵੀ ਆ ਸਕਦੀ ਆ। ਸੋ ਇਸ ਕਰਕੇ ਜਿਹਨੇ ਪਹਿਲੀ ਵਾਰੀ ਸਟਾਰਟ ਕਰਨਾ, ਉਹ ਛੁੱਟੀ ਵਾਲੇ ਦਿਨ ਹੀ ਇਹਨੂੰ ਸਟਾਰਟ ਕਰੇ ਤੇ ਬਹੁਤ ਹੀ ਜ਼ਿਆਦਾ ਇਹ ਫਰੈਸ਼ ਹੁੰਦਾ ਵਾ ਤੇ ਬਹੁਤ ਹੀ ਜ਼ਿਆਦਾ ਇਹ ਤਾਜ਼ਾ ਹੁੰਦਾ ਵਾ। ਤੇ ਸਾਡੇ ਤਾਂ ਬੱਚੇ ਵੀ ਇਹਦਾ ਇਸਤੇਮਾਲ ਕਰਦੇ ਆ। ਜੇਕਰ ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਕਬਜ਼ ਆ ਨਾ, ਗੋਲੀਆਂ ਖਾ ਕੇ ਵੀ ਉਹ ਠੀਕ ਨਹੀਂ ਹੁੰਦੀ, ਤੁਸੀਂ ਇਹ ਵਾਲਾ ਸ਼ਾਟ ਜਿਹੜਾ, ਇਹ ਵਾਲਾ ਜੂਸ ਚਾਹੇ ਔਲੇ ਦਾ ਪਾਣੀ ਜਿਹਨੂੰ ਆਪਾਂ ਕਹਿ ਸਕਦੇ ਆ, ਉਹ ਬਣਾ ਕੇ ਤੁਸੀਂ ਪੀਓ ਤੇ ਬਿਲਕੁਲ ਪੇਟ ਜਿਹੜਾ ਸਾਫ਼ ਹੋ ਜਾਊਗਾ। ਜਿਹੜੇ ਸ਼ੂਗਰ ਵਾਲੇ ਆ, ਉਹ ਵੀ ਖਾਸ ਕਰਕੇ ਇਸਤੇਮਾਲ ਕਰਨ, ਕਿਉਂਕਿ ਜੇ ਕਬਜ਼ ਦੀ ਪ੍ਰੋਬਲਮ ਰਹਿੰਦੀ ਉਹਨਾਂ ਨੂੰ ਪੇਟ ਸਾਫ਼ ਨਹੀਂ ਹੁੰਦਾ।
ਤਾਂ ਵੀ ਸ਼ੂਗਰ ਨੂੰ ਜਿਹੜਾ ਵਾ ਉਹ ਫਰਕ ਨਹੀਂ ਪੈਂਦਾ। ਸੋ ਇਸ ਕਰਕੇ ਇਹ ਜਿਹੜਾ ਜੂਸ ਆ, ਸਵੇਰੇ ਸਵੇਰੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ ਤੇ ਆਪਣੀ ਪੇਟ ਦੀਆਂ ਕਈ ਬਿਮਾਰੀਆਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਆ, ਕੋਈ ਇਹ ਮਾਰਕੀਟ ਤੋਂ ਨਹੀਂ ਆਪਾਂ ਲੈ ਕੇ ਆਉਣਾ, ਬਿਲਕੁਲ ਫਰੈਸ਼ ਤਾਜ਼ਾ ਜਿਹੜੀ ਚੀਜ਼ ਆ ਉਹ ਆਪਾਂ ਤਿਆਰ ਕਰ ਦਿੱਤੀ ਆ। ਸੋ ਇਹ ਜਿਹੜਾ ਜੂਸ ਜਿਹੜਾ ਸਾਰਾ ਵਾ, ਇਹਨੂੰ ਆਪਾਂ ਇਦਾਂ ਬੋਤਲ 'ਚ ਪਾ ਕੇ ਫ੍ਰਿਜ ਦੇ ਵਿੱਚ ਰੱਖ ਦੇਣਾ। ਸੋ ਹੁਣ ਆਪਾਂ ਸਾਰੀ ਹੀ ਡਿਟੇਲ ਦੇ ਵਿੱਚ ਤੁਹਾਨੂੰ ਵੀਡੀਓ ਦੱਸਤੀ ਆ ਵੀ ਇਹਨੂੰ ਪੀਣਾ ਕਿਸ ਤਰ੍ਹਾਂ ਆਪਾਂ ਤੇ ਇਹਨੂੰ ਬਣਾਉਣਾ ਕਿਸ ਤਰ੍ਹਾਂ ਆਪਾਂ। ਸਾਰੀ ਵੀਡੀਓ ਜਿਹੜੀ ਉਹ ਧਿਆਨ ਨਾਲ ਸੁਣਿਓ ਜੇ। ਤੇ ਬਾਕੀ ਇੱਥੇ ਆਪਾਂ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ ਕਿ ਜੇਕਰ ਕਿਸੇ ਵੀ ਕਿਸਮ ਦਾ ਸਰਦੀਆਂ ਦਾ ਅਚਾਰ ਤੁਹਾਨੂੰ ਚਾਹੀਦਾ, ਪੰਜੀਰੀਆਂ ਚਾਹੀਦੀਆਂ, ਪਾਪੜ, ਵੜੀਆਂ, ਆਟਾ ਮਿਕਸ ਚਾਹੀਦਾ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜਰੂਰ ਕਰਿਓ ਜੇ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੇਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।